ਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਕੰਪਿਊਟੇਸ਼ਨ ਪੈਨਸ਼ਨ ਜੋ ਪੰਜਾਬ ਸਰਕਾਰ ਦੇ ਕਰਮਚਾਰੀਆਂ ਨੂੰ ਰਿਟਾਇਰਮੈਂਟ ਦੇ ਸਮੇਂ ਸਰਕਾਰ ਦੇ ਵੱਲੋਂ ਦਿੱਤੀ ਜਾਂਦੀ ਹੈ, ਅੱਜ ਦੀ ਇਸ ਵੀਡੀਓ ਦੇ ਵਿੱਚ ਸਾਰੀ ਹੀ ਜਾਣਕਾਰੀ ਤੁਹਾਨੂੰ ਦਵਾਂਗੇ ਕਿ ਕੰਪਿਊਟੇਸ਼ਨ ਸੰਬੰਧੀ ਜੋ ਤੁਹਾਡੇ ਸਵਾਲ ਹਨ, ਉਹਨਾਂ ਦੇ ਜਵਾਬ ਦਵਾਂਗੇ। ਤੇ ਜ਼ਿਆਦਾ ਦੇਰੀ ਨਾ ਕਰਦੇ ਹੋਏ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਪਹਿਲੇ ਨੰਬਰ 'ਤੇ ਤੁਹਾਨੂੰ ਦੱਸ ਦਈਏ ਕਿ ਕੰਪਿਊਟੇਸ਼ਨ ਦੇ ਲਈ ਜਿਹੜੀ ਮੈਕਸਿਮਮ ਲਿਮਟ ਕੀ ਹੈ। ਤਾਂ ਹਰ ਪੰਜਾਬ ਸਰਕਾਰ ਜਿਹੜੀ ਕਿ ਕਰਮਚਾਰੀ ਜੋ ਰਿਟਾਇਰਮੈਂਟ ਲੈਂਦਾ ਹੈ ਤਾਂ ਕੰਪਿਊਟੇਸ਼ਨ ਲਈ ਯੋਗ ਹੁੰਦਾ ਹੈ। ਇਸ ਦੇ ਵਿੱਚ ਇਹ ਕਰਮਚਾਰੀ ਦੀ ਆਪਸ਼ਨ ਹੁੰਦੀ ਹੈ ਕਿ ਕਿਸ ਨੂੰ ਲੈ ਸਕਦਾ ਹੈ ਜਾਂ ਛੱਡ ਸਕਦਾ ਹੈ। ਜੇਕਰ ਕਰਮਚਾਰੀ ਕੰਪਿਊਟੇਸ਼ਨ ਲੈਂਦਾ ਹੈ ਤਾਂ ਮੈਕਸਿਮਮ ਲਿਮਟ ਦਾ ਬੇਸਿਕ ਪੈਨਸ਼ਨ ਦਾ ਵੱਧ ਤੋਂ ਵੱਧ ਜਿਹੜਾ 40% ਹਿੱਸਾ ਕੰਪਿਊਟ ਕਰਵਾਇਆ ਜਾ ਸਕਦਾ ਹੈ, ਜੋ ਕਿ ਬੇਸਿਕ ਪੈਨਸ਼ਨ ਹੈ ਜੀ ਪੰਜਾਬ ਦੇ ਵੱਲੋਂ ਪ੍ਰਣਾਲਿਤ ਕੀਤੀ ਜਾਂਦੀ ਹੈ। ਉਸ ਦਾ ਮੈਕਸਿਮਮ ਹਿੱਸਾ ਹੀ ਕੰਪਿਊਟ ਦੇ ਰੂਪ ਦੇ ਵਿੱਚ ਕਰਮਚਾਰੀ ਪ੍ਰਾਪਤ ਕਰ ਸਕਦਾ ਹੈ। ਜੇਕਰ ਕਰਮਚਾਰੀ ਰਿਟਾਇਰ ਹੋ ਚੁੱਕਿਆ ਹੈ ਤੇ ਉਹ 1 ਸਾਲ ਦੇ ਅੰਦਰ ਅੰਦਰ ਆਪਣੀ ਕੰਪਿਊਟੇਸ਼ਨ ਕਰਵਾਉਣਾ ਚਾਹੁੰਦਾ ਹੈ, ਉਸ ਦੇ ਲਈ ਕੋਈ ਵੀ ਜਿਹੜਾ ਮੈਡੀਕਲ ਟੈਸਟ ਦੀ ਜ਼ਰੂਰਤ ਨਹੀਂ ਪੈਂਦੀ, ਜੋ ਕਿ ਕੰਡੀਸ਼ਨ ਦੇ ਵਿੱਚ ਪੈਂਦੀ ਹੈ। ਜੇਕਰ ਪੈਨਸ਼ਨਰ ਰਿਟਾਇਰਮੈਂਟ ਤੋਂ ਬਾਅਦ 1 ਸਾਲ ਪੂਰਾ ਹੋ ਚੁੱਕਿਆ ਹੈ ਔਰ 1 ਸਾਲ ਤੋਂ ਬਾਅਦ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਨੂੰ ਕੰਪਿਊਟੇਸ਼ਨ ਦੀ ਜ਼ਰੂਰਤ ਹੈ, ਤਾਂ ਉਹ 11(12)(b) ਜਿਹੜਾ ਰੂਲ ਦੇ ਅੰਡਰ ਜੋ ਕੰਪਿਊਟੇਸ਼ਨ ਹੈ ਉਹ ਕਰਵਾ ਸਕਦੇ ਹਨ, ਪਰੰਤੂ ਉਸ ਦੇ ਲਈ ਜੋ ਸਿਵਲ ਸਰਜਨ ਹੈ ਉਸ ਤੋਂ ਜੋ ਮੈਡੀਕਲ ਸਰਟੀਫਿਕੇਟ ਹੈ ਉਹ ਬਣਾਉਣਾ ਜ਼ਰੂਰੀ ਹੈ। ਜੋ ਤੀਸਰਾ ਪੁਆਇੰਟ ਹੈ ਤੁਹਾਡਾ, ਜਿਹੜਾ ਪੈਨਸ਼ਨ ਦਾ ਹਰ ਮਹੀਨੇ ਕਟੌਤੀ ਹੁੰਦੀ ਹੈ, ਜੇਕਰ ਤੁਸੀਂ ਪੈਨਸ਼ਨ ਅਵੇਲ ਕਰਦੇ ਹੋ, ਉਸਦੀ ਕਟੌਤੀ 15 ਸਾਲ ਤੱਕ ਹੁੰਦੀ ਹੈ। ਤਾਂ 15 ਸਾਲ ਤੋਂ ਬਾਅਦ ਜੋ ਤੁਹਾਡਾ ਕੰਪਿਊਟੇਸ਼ਨ ਦਾ ਪਾਰਟਨਰ ਹੈ, ਉਸ ਦੀ ਕਟੌਤੀ ਬੰਦ ਹੋ ਜਾਂਦੀ ਹੈ ਅਤੇ ਪੂਰੀ ਪੈਨਸ਼ਨ ਪ੍ਰਾਪਤ ਹੋਣ ਲੱਗ ਜਾਂਦੀ ਹੈ। ਡੀਏ ਜੋ ਕੰਪਿਊਟੇਸ਼ਨ ਪੈਨਸ਼ਨ ਹੈ, ਉਸ ਦੇ ਮਹਿੰਗਾਈ ਭੱਤਾ ਲਾਗੂ ਨਹੀਂ ਹੁੰਦਾ। ਟੈਕਸ ਐਪਲੀਕੇਸ਼ਨ ਕੀ ਹਨ? ਕੰਪਿਊਟੇਸ਼ਨ ਪੈਨਸ਼ਨ ਦੀ ਰਕਮ ਪੂਰੀ ਤਰ੍ਹਾਂ ਟੈਕਸ ਮੁਕਤ ਹੁੰਦੀ ਹੈ, ਜੋ ਕਿ ਇਨਕਮ ਟੈਕਸ ਐਕਟ ਧਾਰਾ 10 ਅੰਡਰ ਰੂਲ 10A ਦੇ ਇੱਕ ਭਾਗ ਦੇ ਵਿੱਚ ਦਰਜ ਹੋਇਆ ਹੋਇਆ ਹੈ। Calculation formula death of pension. ਜੇਕਰ ਕੈਲਕੂਲੇਸ਼ਨ ਫਾਰਮੂਲੇ ਦੀ ਗੱਲ ਕਰੀਏ ਤਾਂ ਅਸੀਂ ਤੁਹਾਨੂੰ ਦੱਸ ਦਈਏ ਕਿ ਬੇਸਿਕ ਪੈਨਸ਼ਨ ਦਾ ਜਿਹੜਾ 40% ਮੈਕਸਿਮਮ ਤੁਸੀਂ ਕਰਵਾ ਸਕਦੇ ਹੋ, ਮਲਟੀਪਲਾਈ ਬਾਏ 12 ਤੇ ਉਸ ਦਾ ਮਲਟੀਪਲਾਈ ਕੰਪਿਊਟੇਸ਼ਨ ਫੈਕਟਰ, ਜੋ ਕਿ ਐਪੈਂਡਿਕਸ 4 ਦੇ ਵਿੱਚ ਕੰਪਿਊਟੇਸ਼ਨ ਟੇਬਲ ਤੇ ਰੱਖਿਆ ਗਿਆ ਹੈ, ਜਿਸ ਦੇ ਅਕੋਰਡਿੰਗ ਜੋ ਵੀ ਕੰਪਿਊਟੇਸ਼ਨ ਫੈਕਟਰ ਹੈ ਉਹ ਤੁਹਾਡੀ ਏਜ ਦੇ ਅਕੋਰਡਿੰਗ, ਜਿੰਨੀ ਏਜ ਦੇ ਪੈਨਸ਼ਨ ਰਿਟਾਇਰ ਹੋ ਰਹੇ ਹਨ, ਉਸ ਤੋਂ ਅਗਲੇ 10 ਸਾਲ ਜੋ ਕੰਪਿਊਟੇਸ਼ਨ ਫੈਕਟਰ ਹੈ ਉਹ ਦਰਜ ਕੀਤਾ ਜਾਂਦਾ ਹੈ। ਜੇਕਰ ਪੈਨਸ਼ਨ ਦੀ ਜੋ ਡੈਥ ਹੈ ਉਹ 15 ਸਾਲ ਤੋਂ ਪਹਿਲਾਂ ਹੋ ਜਾਂਦੀ ਹੈ, ਜੋ ਉਹਨਾਂ ਦੀ ਕੰਪਿਊਟੇਸ਼ਨ ਦੀ ਰਕਮ ਦੀ ਕਟੌਤੀ ਚੱਲ ਰਹੀ ਹੁੰਦੀ ਹੈ, ਤਾਂ ਉਸ ਦੀ ਜਿਹੜੀ ਕੰਡੀਸ਼ਨ ਦੇ ਵਿੱਚ ਜੋ ਕੰਪਿਊਟੇਸ਼ਨ ਹੈ ਉਹ ਡੈਥ ਤੋਂ ਅਗਲੇ ਦਿਨ ਜੋ ਫੈਮਿਲੀ ਪੈਨਸ਼ਨ ਨੂੰ ਫੈਮਿਲੀ ਪੈਨਸ਼ਨ ਲੱਗ ਜਾਵੇਗੀ, ਉਸ ਦਿਨ ਤੋਂ ਹੀ ਕੰਪਿਊਟੇਸ਼ਨ ਦੀ ਕਟੌਤੀ ਬੰਦ ਹੋ ਜਾਂਦੀ ਹੈ। ਇਸ ਦੀ ਕਿਸੇ ਤਰ੍ਹਾਂ ਦੀ ਵੀ ਕੋਈ ਕਾਰਵਾਈ ਜਿਹੜੀ ਹੈ ਫੈਮਿਲੀ ਪੈਨਸ਼ਨ ਤੋਂ ਨਹੀਂ ਕੀਤੀ ਜਾਂਦੀ। ਜੋ ਕੰਪਿਊਟੇਸ਼ਨ ਹੈ ਉਸ ਦੀ ਜੋ ਡਿਸਬਰਸਮੈਂਟ ਹੈ, ਉਹ CPPC ਵੱਲੋਂ ਕੀਤੀ ਜਾਂਦੀ ਹੈ। ਜੋ AG Punjab ਦੇ ਵੱਲੋਂ ਤੁਹਾਡੀ ਪੈਨਸ਼ਨ ਗ੍ਰੈਚੁਇਟੀ ਕੰਪਿਊਟੇਸ਼ਨ ਅਪਰੂਵ ਕਰ ਦਿੰਦੀ ਹੈ, ਤਾਂ ਉਸ ਤੋਂ ਬਾਅਦ ਕੇਸ CPPC ਨੂੰ ਜਾਂਦਾ ਹੈ। ਤਾਂ ਜੋ ਗ੍ਰੈਚੁਇਟੀ ਹੈ ਤੇ ਕੰਪਿਊਟੇਸ਼ਨ ਹੈ, ਉਹ ਤੁਹਾਡੀ CPPC ਦੇ ਵੱਲੋਂ ਹੀ ਜਾਰੀ ਕੀਤੀ ਜਾਂਦੀ ਹੈ। ਰੀਕੰਪਿਊਟੇਸ਼ਨ, ਜੇਕਰ ਤੁਹਾਡੀ ਕੰਪਿਊਟੇਸ਼ਨ ਦਾ ਕੇਸ ਜਾ ਚੁੱਕਿਆ ਹੈ ਤੇ ਉਸ ਨੂੰ AG Punjab ਦੇ ਵੱਲੋਂ ਮਨਜ਼ੂਰ ਕਰ ਦਿੱਤਾ ਗਿਆ ਹੈ, ਪ੍ਰਵਾਨ ਕਰ ਲਿਆ ਗਿਆ ਹੈ ਤੇ ਮਨਜ਼ੂਰੀ ਦਿੱਤੀ ਗਈ ਹੈ, ਤਾਂ ਜੋ ਕੰਪਿਊਟੇਸ਼ਨ ਹੈ ਉਸ ਨੂੰ ਕਿਸੇ ਵੀ ਹਾਲਾਤ ਦੇ ਵਿੱਚ ਬੰਦ ਨਹੀਂ ਕੀਤਾ ਜਾ ਸਕਦਾ। ਇੰਟਰਸਟ ਰੇਟ ਸਭ ਤੋਂ ਇੰਪੋਰਟੈਂਟ ਹੈ, ਜੋ ਪੁਆਇੰਟ ਹੈ, ਉਹ ਅੱਜ ਦੀ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ। ਸਭ ਤੋਂ ਪਹਿਲਾਂ ਮੰਨ ਲਓ ਕਿ ਬੇਸਿਕ ਪੈਨਸ਼ਨ ਜੋ ਹੈ AG Punjab ਦੇ ਵੱਲੋਂ ਸੈਂਕਸ਼ਨ ਹੋਈ ਹੈ, ਉਹ 51,300, ਤਾਂ ਜੋ ਕੰਪਿਊਟੇਸ਼ਨ ਪੋਰਸ਼ਨ ਆਫ ਪੈਨਸ਼ਨ ਬਣਦਾ ਹੈ, ਜੇ ਅਸੀਂ 51,300 ਦਾ 40% ਲਾਈਏ ਤਾਂ 20,520 ਬਣਦਾ ਹੈ। ਤਾਂ ਜੋ ਕੰਪਿਊਟੇਸ਼ਨ ਵੈਲਿਊ ਪੇਡ ਹੈ, ਜੋ ਕੰਪਿਊਟੇਸ਼ਨ ਦੀ ਰਕਮ ਕਰਮਚਾਰੀ ਨੂੰ, ਪੈਨਸ਼ਨਰਸ ਨੂੰ ਮਿਲੇਗੀ, ਤਾਂ ਉਹ 20,61,276 ਰੁਪਏ ਬਣੇਗੀ। ਕਰਮਚਾਰੀ ਜਾਂ ਪੈਨਸ਼ਨਰਸ ਦੇ ਖਾਤੇ ਦੇ ਵਿੱਚ CPC ਵੱਲੋਂ ਕ੍ਰੈਡਿਟ ਕੀਤੀ ਜਾਵੇਗੀ। ਪਰੰਤੂ ਜੇ 15 ਸਾਲ ਦੀ ਕਟੌਤੀ ਦੀ ਗੱਲ ਕਰੀਏ ਤਾਂ 20,520 ਪ੍ਰਤੀ ਮਹੀਨਾ ਕਿਸ਼ਤ ਦੇ ਹਿਸਾਬ ਦੇ ਨਾਲ 12 ਮਹੀਨੇ ਤੋਂ ਬਾਅਦ 15 ਸਾਲ ਦੀ ਕਟੌਤੀ ਜੋ ਰਕਮ ਬਣਦੀ ਹੈ 36,93,600 ਰੁਪਏ। ਜੇਕਰ ਦੋਨੇ ਰਕਮਾਂ ਦਾ ਜੋ ਰਕਮ ਮਿਲੀ ਹੈ, ਜੋ ਰਕਮ ਭਰਨੀ ਹੈ, ਉਹਨਾਂ ਰਕਮਾਂ ਦਾ ਡਿਫਰੈਂਸ ਕੱਢਦੇ ਹਾਂ ਤਾਂ ਉਹ 16,32,324 ਰੁਪਏ ਬਣਦਾ ਹੈ। ਇਸ ਕੇਸ ਦੇ ਵਿੱਚੋਂ ਤੋਂ ਅਸੀਂ ਇੱਕ ਸਿੰਪਲ ਕੈਲਕੂਲੇਸ਼ਨ ਕੀਤੀ ਹੈ ਤੇ ਉਸ ਦੇ ਵਿੱਚ ਅਸੀਂ ਦੇਖਿਆ ਹੈ ਕਿ ਤਕਰੀਬਨ ਤਕਰੀਬਨ ਜੇ 1 ਲੱਖ ਰੁਪਇਆ ਕੰਪਿਊਟੇਸ਼ਨ ਬਣਦੀ ਹੈ ਤਾਂ ਕਰਮਚਾਰੀ ਨੂੰ 1,80,000 ਰੁਪਏ ਭਰਨਾ ਪੈਂਦਾ ਹੈ। ਜਿਸ ਤਰ੍ਹਾਂ ਕਿ ਤੁਸੀਂ ਕਹਿ ਸਕਦੇ ਹੋ ਕਿ ਜੋ 80% ਜ਼ਿਆਦਾ ਜੋ ਪੈਸਾ ਹੈ, ਉਹ ਪੈਨਸ਼ਨਰਸ ਨੂੰ 15 ਸਾਲ ਦੇ ਵਿੱਚ ਗੌਰਮੈਂਟ ਨੂੰ ਅਦਾ ਕਰਨਾ ਹੁੰਦਾ ਹੈ। ਤਾਂ ਦੋਸਤੋ, ਉਮੀਦ ਕਰਦੇ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।